ਦੋ ਲੜਕੇ ਸੀਗੇ ਕੋਈ ਵੀਹ ਵੀਹ ਸਾਲ ਦੇ ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਤੇ ਉਹ ਇਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ ਤੇ ਇਧਰੋਂ ਕਰਹਾਲੀ ਸਾਹਿਬ ਕੰਨ ਤੋਂ J B C ਬਹੁਤ ਤੇਜ਼ ਆ ਰਹੀ ਸੀਗੀ।
ਪਿੰਡ ਕਰਹਾਲੀ ਸਾਹਿਬ ਆ। ਜੇਸੀਬੀ ਇੱਧਰੋਂ ਆ ਰਹੀ ਸੀ ਰਾਮ ਨਵਾਂ ਸਾਈਡ ਤੋਂ।
ਮਾ ਕਿਹੜਾ ਪਿੰਡ ਹੈ, ਕੀ ਘਟਨਾ ਵਾਪਰੀ ਹੈਗੀ?
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ।
ਅੱਛਾ, ਕੀ ਵਾ- ਵਾਪਰਿਆ ਜੀ ਕੀ?
ਇਹ ਰਾਤ ਦੋ ਲੜਕੇ ਸੀਗੇ ਕੋਈ ਵੀਹ ਵੀਹ ਸਾਲ ਦੇ ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ ਤੇ ਇੱਕ ਹੋਰ ਸਾਡੇ ਮਹਿਰਿਆਂ ਦਾ ਸੀਗਾ ਮੁੰਡਾ ਤੇ ਉਹ ਇਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ ਤੇ ਇਧਰੋਂ ਕਰਹਾਲੀ ਸਾਹਿਬ ਕੰਨ ਤੋਂ J B C ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ J B C ਤੋਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਹਾਂ। ਹੂੰ। ਅੱਛਾ ਅੱਛਾ।
ਤੇ ਇੱਕ ਮੁੰਡੇ ਦਾ ਜਿਹੜਾ ਨਾਮ ਸ਼ੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ 'ਚ ਤੇ ਇੱਕ ਦੀ ਸਾਢੇ ਕੁ ਬਾਰਾਂ ਵਜੇ ਮੌਤ ਹੋ ਗਈ।
ਹਾਂ। ਦੋਹਾਂ ਦੀ ਡੈਥ ਹੋ ਗਈ?
ਹਾਂ, ਦੋਨਾਂ ਦੀ ਡੈਥ ਹੋ ਗਈ। ਬਹੁਤ ਜ਼ਿਆਦਾ ਮਾੜਾ।
ਪਟਿਆਲੇ ਤੋਂ ਆ ਰਹੇ ਸੀ ਜੀ?
ਹਾਂ, ਉਹ ਮੁੰਡੇ ਪਟਿਆਲੇ ਕੰਮ ਲੱਗੇ ਹੋਏ ਸੀਗੇ, ਉਹ ਰੈਗੂਲਰ ਆਉਂਦੇ ਸੀਗੇ ਰੋਜ਼ ਮੈਡੀਕਲ।
ਅੱਛਾ, ਜੇਸੀਬੀ ਕਿੰਨਾ ਦੀ ਬਾਈ?
J B C ਦੀ ਹਲੇ ਪੜਤਾਲ ਕਰ ਰਹੇ ਨੇ। ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਮਹਿਕਮੇ ਦਾ,
ਹਾਂ। ਤੇ ਡਰਾਈਵਰ ਵਗੈਰਾ ਦਾ ਪਤਾ ਲੱਗਿਆ ਕੋਈ?
ਨਹਿਰ ਬਣਦੀ ਪਈ ਆ। ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਹੀ ਇੱਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ। ਇੰਨੇ ਨੂੰ ਲੋ- ਲੋਕ ਇਕੱਠੇ ਹੋਏ, ਉਹ ਫਰਾਰ ਹੋ ਗਿਆ।
ਜੇਸੀਬੀ ਅੰਦਰ ਹੈ ਬਾਈ?
J B C ਹਾਂ, ਉਰੇ ਕਬਜ਼ੇ 'ਚ ਆ।
ਹਾਂ।
ਹਾਂ, ਪੁਲਿਸ ਵੀ ਆ ਗਈ ਤੇ ਦੇਖੋ ਹੁਣ ਕਾਰਵਾਈ ਕਰਦੇ ਆ ਕੀ।
ਪਰਿਵਾਰਾਂ 'ਚ ਕੌਣ ਕੌਣ ਆ ਬਾਈ ਜਿਹੜੇ ਮੁੰਡੇ ਦੀ ਡੈਥ ਹੋਈ?
ਪਰਿਵਾਰ 'ਚ ਹੈਗੇ ਨੇ, ਜਿਹੜੇ ਦੀ ਔਨ the spot death ਹੋਈ ਆ, ਉਹ ਮੰਮੀ ਆ, ਇੱਕ ਡੈਡੀ ਆ, ਇੱਕ ਉਹਦੀ ਸਿਸਟਰ ਸੀਗੀ, ਚਾਰ ਜੀ ਸੀਗੇ ਤੇ ਇੱਕ ਇਕੱਲਾ ਹੀ ਭਾਈ ਸੀ, ਉਹ ਡੈਥ ਹੋ ਗਈ। ਤੇ ਜਿਹੜਾ ਦੂ- ਦੂਸਰਾ ਮੁੰਡਾ ਸੀਗਾ, ਉਹਦੇ ਡੈਡੀ ਦੀ ਹੋ ਗਈ ਦਸ ਕੁ ਪੰਦਰਾਂ ਕੁ ਸਾਲ ਡੈਥ ਹੋਈ ਨਹੀਂ ਤੇ ਉਹ ਦੋ ਬ੍ਰਦਰ ਸੀਗੇ, ਇੱਕ ਮਾਂ ਉਹਨਾਂ ਦੇ।
ਕਮਾਉਣ ਵਾਲੇ ਇਕੱਲੀ ਤੇ?
ਹਾਂ ਜੀ, ਕਮਾਉਣ ਵਾਲੇ ਇਕੱਲੇ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਹੀ ਮਾੜਾ ਹੋਇਆ। ਤੇ ਹਾਂ, ਇੱਕੋ ਪਿੰਡ ਦੇ ਨੇ, ਨੇੜੇ ਨੇੜੇ ਘਰ ਨੇ ਦੋਨਾਂ ਦੇ।
ਇੱਕੋ ਪਿੰਡ ਦੇ ਨੇ ਬਾਈ ਦੋਹੇ? ਦੋਹੇ ਕੰਮ ਇਕੱਠੇ ਕਰਦੇ ਪਟਿਆਲੇ ਜੀ?
ਹਾਂ, ਕੰਮ ਇਕੱਠੇ ਕਰਦੇ ਸੀਗੇ ਦੋਨੋਂ ਹੀ।
ਅੱਛਾ ਜੀ।
ਹੂੰ। ਤੇ ਇਹਨਾਂ ਦੀ ਬੇਨਤੀ ਹੈ ਵੀ ਇਹਨਾਂ ਦੀ ਬਹੁਤ ਜ਼ਿਆਦਾ ਭਿਆਨਕ ਹਾਦਸਾ ਹੋਇਆ, ਬਹੁਤ ਜ਼ਿਆਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਵੀ ਜਲਦ ਤੋਂ ਜਲਦ ਕਾਰਵਾਈ ਹੋ ਕੇ ਇਹਨਾਂ ਨੂੰ ਘੜੀਸਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ।
ਗ੍ਰਿਫਤਾਰ ਕਰਿਆ ਜੀ। ਕੀ ਨਾਮ ਹੈਗਾ ਤੇ ਕੀ ਮਸਲਾ ਹੋਇਆ?
ਬਾਈ, ਮੇਰਾ ਨਾਮ ਮਨਦੀਪ ਸਿੰਘ ਆ, ਪਿੰਡ ਮੇਰਾ ਕਰਹਾਲੀ ਹੈ ਤੇ ਰਾਤ ਇੱਥੇ ਗੁਰਦੁਆਰਾ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਮੇਰਾ ਬ੍ਰਦਰ ਸੀਗਾ ਤੇ ਇੱਕ ਸਾਡੇ ਗੁਆਂਢੀਆਂ ਦਾ ਮੁੰਡਾ ਸੀਗਾ। ਉਹ ਦੋਨੋਂ ਹੀ ਕੰਮ ਤੋਂ ਆ ਰਹੇ ਸੀਗੇ ਤੇ JCB ਵਾਲੇ ਨੇ ਰੋਂਗ ਸਾਈਡ ਆ ਕੇ ਉਹਨਾਂ ਦੇ ਵਿੱਚ ਟੱਕਰ ਮਾਰੀ, ਜਿਹਦੇ ਵਿੱਚ ਮੇਰੇ ਬ੍ਰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਨਾਲ ਵਾਲੇ ਮੁੰਡੇ ਦੀ ਜਾ ਕੇ ਹਸਪੀਟਲ 'ਚ ਡੈਥ ਹੋਈ ਹੈ।
ਕੀ ਨਾਮ ਕੀ ਹੈ ਬਾਈ ਦੋਹਾਂ ਮੁੰਡੇ ਦਾ?
ਇੱਕ ਦਾ ਤੇਜ ਤੇਜਿੰਦਰ ਸਿੰਘ ਹੈ ਜੀ, ਇੱਕ ਦਾ ਅ- ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ।
ਅੱਛਾ ਬਾਈ, ਕੰਮ ਕਿੱਥੇ ਕਰਦੇ ਤੇ? ਇਹ ਕੰਮ ਤੋਂ ਆ ਰਹੇ ਸੀ?
ਹਾਂ ਜੀ, ਇਹ ਮਾਤਾ ਕੌਸ਼ੱਲਿਆ ਦੇ ਸਾਹਮਣੇ ਮੈਡੀਕਲ ਹਾਲ ਤੇ ਲੱਗਿਆ ਹੋਇਆ ਸੀਗਾ ਜਿਹੜਾ ਮੇਰਾ ਬ੍ਰਦਰ ਹੈ ਜੀ, ਤੇਜਿੰਦਰ ਸਿੰਘ।
ਹਾਂ, ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ ਸਾਢੇ ਕੁ ਅੱਠ ਤੇ ਅੱਠ ਦੇ ਵਿੱਚ ਦੇ ਹੋਇਆ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਬਾਈ?
ਸਾਡੀ ਇਹੀ ਮੰਗ ਹੈ ਵੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ,
ਜੋ JCB ਵਾਲੇ ਨੇ, ਇਹਨਾਂ ਤੋਂ ਸਾਨੂੰ ਇਹੀ ਮੰਗ ਹੈ ਵੀ ਸਾ- ਉਮਰ ਹਲੇ ਬਾਈ ਉੱਨੀ ਸਾਲ ਦੀ ਸੀ, ਇੱਕ ਵੀਹ ਦੀ ਵੀਹ ਕੁ ਸਾਲ ਦੀ।
ਉਮਰ ਕਿੰਨੀ ਕਿੰਨੀ ਦੀ ਬਾਈ ਦੋਹਾਂ ਦੀ? ਅੱਛਾ ਜੀ, ਠੀਕ। ਨਾਮ ਆ ਜੀ ਤੇ ਕੀ ਜਿਹੜੀ ਘਟਨਾ ਵਾਪਰੀ ਹੈ, ਕਿਹੜਾ ਪਿੰਡ ਹੈਗਾ ਇਹ?
ਇਹ ਬਾਈ ਪਿੰਡ ਕਰਹਾਲੀ ਸਾਹਿਬ ਆ।
ਹਾਂ,
ਇਹ ਜੇਬੀਸੀ ਇਧਰੋਂ ਆ ਰਹੀ ਸੀ ਰਾਮ ਅਹ ਨਵਾਂ ਸਾਈਡ ਤੋਂ, ਮੁੰਡੇ ਦੋ ਕਰਹਾਲੀ ਦੇ ਸੀ, ਇਧਰੋਂ ਆ ਰਹੇ ਸੀ ਪਟਿਆਲੇ ਤੋਂ।
ਅੱਛਾ,
ਇਹ ਕਰਹਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਹੀ ਜੇਬੀਸੀ ਵਾਲਾ ਦੂਜੀ ਸਾਈਡ ਰੌਂਗ ਸਾਈਡ ਜਾ ਕੇ ਵਿੱਚ ਮੋਟਰਸਾਈਕਲ ਮਾ- ਉਹ ਉਹਦੇ ਮੋਟਰਸਾਈਕਲ 'ਚ ਮਾਰੀ ਨੇ ਆਪਣੇ ਜੇਬੀਸੀ ਜੀ।
ਚੁੱਪ ਕਰੋ। ਹਾਂਜੀ, ਅੱਛਾ। ਤੇ ਸਰ ਅ, ਕਿੰਨੇ ਬੰਦੇ ਦੀ ਜਿਹੜੀ ਡੈਥ ਹੋਈ ਹੈ, ਕੋਈ ਨਾਮ ਵਗੈਰਾ ਕੋਈ?
ਦੋ ਦੀ ਹਾਂ, ਇੱਕ ਮੁੰਡਾ ਤਜਿੰਦਰ ਆ, ਗੁਰਮੁਖ ਸਿੰਘ ਦਾ ਮੁੰਡਾ ਜੀ, ਇੱਕ ਅੰਮ੍ਰਿਤਪਾਲ ਆ, ਬਲਜਿੰਦਰ ਸਿੰਘ ਦਾ ਮੁੰਡਾ ਜੀ।
ਹਾਂ, ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਕਰਹਾਲੀ ਸਾਹਿਬ ਪਿੰਡ ਦੇ ਨੇ ਜੀ।
ਠੀਕ ਹੈ ਸਰ, JCB ਦਾ ਪਤਾ ਲੱਗਿਆ ਕਿੰਨਾ ਦੀ JCB ਹੈ
ਹਾਂ, ਮਾਲਕ ਦਾ ਪਤਾ ਲੱਗ ਗਿਆ ਜੀ, ਡਰਾਈਵਰ ਦਾ ਨਹੀਂ ਪਤਾ ਲੱਗਾ, ਉਹਦਾ ਭੱਜ ਗਿਆ ਸੀ ਸ਼- ਖੜੀ ਕਰਕੇ।
ਜੀ? ਇਹ ਕਿੱਥੇ ਕੰਮ ਕਰ ਰਹੇ ਸੀ ਸਰ?
ਤੇ ਉਹ ਇਹ ਕੰਮ ਆ ਇੱਥੇ ਕੋਈ, ਅਹ, ਸੂਏ ਦੇ ਕਰ ਰਹੀ ਸੀ ਅ, ਨਵੇਂ ਸਰਕਾਰੀ ਕੰਮ ਚੱਲ ਰਿਹਾ, ਉਹਨਾਂ ਦੇ ਕੰਮ ਕਰ ਰਹੀ ਸੀ।
ਸਰਕਾਰੀ ਜਿਹੜਾ ਕੰਮ 'ਚ? ਅੱਛਾ ਜੀ, ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ?
ਡਰਾਈਵਰ ਦਾ ਜੀ ਨਾਂ ਦਾ ਨਹੀਂ ਪਤਾ ਲੱਗਾ, ਪਰ ਮਾਲਕ ਕਹਿੰਦੇ ਵੀ ਅਸੀਂ ਆ ਰਹੇ ਹਾਂ ਅ, ਇੱਕ ਦੇਸ਼ ਜੀ ਦੇ।
ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਜੀ ਕਰਾਂਗੇ ਜੀ, ਇਹ ਕਰਨਾ ਇਹ ਤੇ ਮੈਂ ਇਹੀ ਕਰ ਰਿਹਾ।
ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ?
ਹੋਰ ਰਜਿੰਦਰਾ ਹਸਪਤਾਲ ਪਈ ਜੀ।
ਅੱਛਾ, ਪੋਸਟਮਾਰਟਮ ਅੱਜ ਹੋਊਗਾ?
ਅੱਜ ਹਾਂ ਕਰਾਂਗੇ।